ਹੋਰ ਬਾਈ, ਕਿਆ ਹਾਲ ਚਾਲ ਆ? ਲੋ ਬਾਈ, ਹਮੇਸ਼ਾ ਦੀ ਤਰ੍ਹਾਂ ਅੱਜ ਸਵਾਲਾਂ ਦੀ ਦੁਨੀਆ ਦੇ ਵਿੱਚ ਹਾਜ਼ਰ। ਤੁਹਾਨੂੰ ਪਤਾ ਬਾਈ, ਮੈਂ ਹਮੇਸ਼ਾ ਕੋਈ ਨਾ ਕੋਈ ਸਵਾਲ ਕਰਦਾ ਰਹਿੰਦਾ। ਮੇਰੇ ਸਵਾਲ ਹੁੰਦੇ ਆ ਬਾਈ, ਤੁਹਾਡੇ ਜਵਾਬ ਹੁੰਦੇ ਆ। ਜਿੱਕਣਾ ਮੈਂ ਡਿਫਰੈਂਟ ਜਿਹਾ ਬਾਈ ਸਵਾਲ ਕੱਢ ਕੇ ਲੈ ਕੇ ਆਉਣਾ, ਉੱਕਣੀ ਤੁਸੀਂ ਜਵਾਬ ਦਿੰਦੇ ਆ। ਅੱਜ ਇੱਕ ਹੋਰ ਨਵਾਂ ਤੇ ਡਿਫਰੈਂਟ ਸਵਾਲ ਲੈ ਕੇ ਆਇਆ ਬਾਈ। ਆਪਣੇ ਬਾਈ ਮੋਬਾਈਲਾਂ ਨੂੰ ਐਨ ਧਿਆਨ ਨਾਲ ਸੁਣਿਓ ਬਾਈ ਸਵਾਲ ਨੂੰ, ਵੀ ਸਵਾਲ ਕਿਆ ਹੈ। ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਪਤਾ ਹੈ ਵੀ ਆਪਣੇ ਜਿਹੜੇ ਸਵਾਲ ਹੁੰਦੇ ਆ, ਨਾਰਮਲ ਹੁੰਦੇ ਆ ਬਾਈ, ਘਰੇਲੂ ਹੁੰਦੇ ਆ, ਹਰੇਕ ਦੀ ਜ਼ਿੰਦਗੀ 'ਚ ਬੀਤੇ ਹੁੰਦੇ ਆ। ਇੱਦਾਂ ਦਾ ਹੀ ਬਾਈ ਸਵਾਲ ਇੱਕ ਲੈ ਕੇ ਫਿਰ ਹਾਜ਼ਰ ਆ ਬਾਈ। ਠੀਕ ਆ, ਸਵਾਲ ਸ਼ੁਰੂ ਕਰਨੇ ਤੇ ਪਹਿਲਾਂ ਬਾਈ ਹੱਥ ਬੰਨ੍ਹ ਕੇ ਰਿਕਵੈਸਟ ਆ, ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਵੀਰੇ। ਤੁਹਾਡੇ ਕਮੈਂਟਾਂ ਦੀ ਮੈਨੂੰ ਬਾਈ ਬਹੁਤ ਜ਼ਰੂਰਤ ਆ ਵੀਰੇ, ਸ਼ੇਅਰ ਕਰੇ ਕਰੋ ਬਾਈ। ਬਹੁਤ ਮਿਹਨਤ ਨਾਲ ਵੀਡੀਓ ਬਣਾਉਂਦਾ ਬਾਈ, ਤੁਹਾਨੂੰ ਵੀ ਪਤਾ ਹੀ ਆ। ਬਹੁਤ ਮਿਹਨਤ ਨਾਲ ਸਵਾਲ ਲੈ ਕੇ ਆਉਂਦਾ ਬਾਈ, ਤੁਹਾਨੂੰ ਵੀ ਪਤਾ ਹੀ ਆ। ਜਿੱਕਣਾ ਮੰਨ ਕੇ ਚੱਲੋ ਮੈਂ ਮਿਹਨਤ ਨਾਲ ਬਾਈ ਸਵਾਲ ਲੈ ਕੇ ਆਉਣਾ, ਉਨੀ ਮਿਹਨਤ ਤੁਹਾਨੂੰ ਲੱਗਦੀ ਹੈ ਜਵਾਬ ਦੇਣੇ ਖਾਤਰ। ਇਹ ਚੀਜ਼ ਬਾਈ ਤੁਸੀਂ ਵੀ ਮਹਿਸੂਸ ਕਰਦੇ ਆ। ਤਾਂ ਕਰਕੇ ਵੀਰੇ ਹੱਥ ਬੰਨ੍ਹ ਕੇ ਰਿਕਵੈਸਟ ਆ, ਚੈਨਲ ਨੂੰ ਲਾਈਕ ਕਰੇ ਕਰੋ, ਕਮੈਂਟ ਕਰੇ ਕਰੋ, ਸ਼ੇਅਰ ਕਰੇ ਕਰੋ, ਤਾਂ ਕਿ ਮੈਨੂੰ ਪਤਾ ਲੱਗਦਾ ਰਹੇ ਮੈਂ ਇੱਕ ਹੋਰ ਨਵਾਂ ਤੇ ਨਵਾਂ ਡਿਫਰੈਂਟ ਸਵਾਲ ਲੈ ਕੇ ਆਇਆ ਕਰਾਂ। ਮੈਨੂੰ ਵੀ ਇਹ ਹੋਵੇ ਵੀ ਯਾਰ ਅੱਜ ਇਹ ਸਵਾਲ ਦੇ ਨਾਲ ਜਵਾਬ ਦਿੱਤਾ, ਮੈਂ ਇੱਕ ਹੋਰ ਨਵਾਂ ਲੈ ਕੇ ਆਵਾਂ। ਤੇ ਬਾਈ ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਸਵਾਲ ਸ਼ੁਰੂ ਕਰਦਾ ਵੀ ਉਹ ਕਿਹੜੀ ਚੀਜ਼ ਹੈ ਦੁਨੀਆ ਦੀ, ਵੀ ਉਹ ਕਿਹੜੀ ਚੀਜ਼ ਹੈ ਦੁਨੀਆ ਦੀ, ਵੀ ਉਹ ਇੱਕ ਜਗ੍ਹਾ ਤੇ ਦੂਜੀ ਜਗ੍ਹਾ ਤਾਂ ਜਾਂਦੀ ਆ, ਪਰ ਆਪਣੀ ਜਗ੍ਹਾ ਤੇ ਨਹੀਂ ਹਿੱਲਦੀ। ਬਾਈ ਸੁਣ ਲਓ ਸਵਾਲ ਇੱਕ ਵਾਰ ਹੋਰ, ਵੀ ਉਹ ਕਿਹੜੀ ਚੀਜ਼ ਆ ਦੁਨੀਆ ਦੀ, ਵੀ ਉਹ ਇੱਕ ਜਗ੍ਹਾ ਤੇ ਦੂਜੀ ਜਗ੍ਹਾ ਤਾਂ ਜਾਂਦੀ ਆ, ਪਰ ਆਪਣੀ ਜਗ੍ਹਾ ਤੇ ਨਹੀਂ ਹਿੱਲਦੀ। ਇੱਕ ਵਾਰ ਫੇਰ ਤੁਹਾਨੂੰ ਰਿਪੀਟ ਕਰ ਦਿੰਦਾ ਵੀਰੇ, ਵੀ ਉਹ ਕਿਹੜੀ ਚੀਜ਼ ਆ ਜਿਹੜੀ ਇੱਕ ਜਗ੍ਹਾ ਤੇ ਦੂਜੀ ਜਗ੍ਹਾ ਤਾਂ ਜਾਂਦੀ ਆ, ਪਰ ਉਹ ਆਪਣੀ ਜਗ੍ਹਾ ਤੇ ਹਿੱਲਦੀ ਨਹੀਂ। ਬਾਈ ਦਿਮਾਗ ਦੇਖਣਾ ਜੇ ਤੁਹਾਡਾ ਕਿੰਨਾ ਕੁ ਚੱਲਦਾ, ਕਿੰਨਾ ਕੁ ਤੁਸੀਂ ਦਿਮਾਗ ਨੂੰ ਟੱਚ ਕਰਦੇ, ਕਿੰਨਾ ਕੁ ਦਿਮਾਗ ਨੂੰ ਤੁਸੀਂ ਐਕਟਿਵ ਰੱਖਦੇ ਆ। ਇਹ ਚੀਜ਼ ਬਾਈ ਅੱਜ ਮੈਂ ਤੁਹਾਨੂੰ ਕਰੀ ਆ। ਹਮੇਸ਼ਾ ਤੇ ਬਈ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਇੱਕ ਹੀ ਗੱਲ ਕਹਿੰਦਾ ਬਾਈ, ਤੁਸੀਂ ਨੈੱਟ ਪਰ ਨਹੀਂ ਦੇਖਣਾ, ਮੋਬਾਈਲ ਪਰ ਨਹੀਂ ਦੇਖਣਾ ਹੈਗਾ ਵੀਰੇ। ਮੈਂ ਸਵਾਲ ਤੁਹਾਨੂੰ ਕਰਦਾ ਹੁੰਦਾ, ਨਾ ਕਿ ਮੋਬਾਈਲ ਨੂੰ, ਨਾ ਕਿ ਨੈੱਟ ਨੂੰ। ਤੁਹਾਡਾ ਦਿਮਾਗ ਦੇਖਣਾ ਬਾਈ ਕਿੰਨਾ ਕੁ ਐਕਟਿਵ ਆ, ਕਿੰਨਾ ਕੁ ਚੱਲਦਾ ਵੀਰੇ, ਇਹ ਤੁਸੀਂ ਦੇਖਣਾ ਬਾਈ। ਤੇ ਹਾਂ ਬਾਈ, ਮੈਂ ਤੁਹਾਨੂੰ ਇੱਕ ਕੱਲ੍ਹ ਸਵਾਲ ਕਰਿਆ ਤਾ, ਮੈਂ ਸਵਾਲ ਕਰਿਆ ਤਾ ਵੀ ਉਹ ਕਿਹੜੀ ਚੀਜ਼ ਆ ਵੀ ਹਸਪਤਾਲ ਦੇ ਵਿੱਚੋਂ ਆਪਾਂ ਨੂੰ ਪੈਸੇ ਲਾ ਕੇ ਤੇ ਬਾਹਰ ਫ੍ਰੀ ਮਿਲਦੀ, ਆਪਾਂ ਨੇ ਕਦਰ ਨਹੀਂ ਕਰਦੇ। ਉਹ ਪਤਾ ਕਿਆ ਤੀ ਵੀਰੇ? ਉਹ ਹੈਗੀ ਆਕਸੀਜਨ, ਉਹ ਹੈਗੀ ਆਕਸੀਜਨ। ਮੈਂ ਤੁਹਾਨੂੰ ਕਿਹਾ ਤਾ ਨਾ ਵੀ ਆਪਾਂ ਨੇ ਕਦਰ ਨਹੀਂ ਕਰਦੇ। ਕਦਰ ਬਾਈ ਇਹ ਚੀਜ਼ ਨਹੀਂ ਕਰਦੇ ਵੀ ਆਪਾਂ ਨੇ ਦਰਖਤ ਵੱਢਤੇ, ਜਿਹੜੀ ਉਪਜਾਊ ਜ਼ਮੀਨ ਹੈ ਬੰਜਰ ਕਰਕੇ ਬਾਈ ਛੱਡਤੀਆਂ। ਪਹਿਲਾਂ ਹਰੇ ਭਰੇ ਹੁੰਦੇ ਤੇ ਬਾਈ, ਕਿਸੇ ਨੂੰ ਬਿਮਾਰੀ ਨਹੀਂ ਤੀ ਹੈਗੀ, ਸਾਫ਼ ਸੁਥਰੀ ਹਵਾ ਤੀ। ਤਾਂ ਕਰਕੇ ਬਾਈ ਮੈਂ ਤੁਹਾਨੂੰ ਕਿਹਾ ਵੀ ਆਪਾਂ ਨੇ ਕਦਰ ਨਹੀਂ ਕਰਦੇ। ਹੱਥ ਬੰਨ੍ਹ ਕੇ ਰਿਕਵੈਸਟ ਆ ਬਾਈ, ਵੱਧ ਤੋਂ ਵੱਧ ਦਰਖਤ ਲਾਓ, ਦਰਖਤਾਂ ਦੀ ਦੇਖਭਾਲ ਕਰੋ ਬਾਈ। ਇਹ ਆਪਣੇ ਹੱਥ ਦੇ ਵਿੱਚ ਹੀ ਹੈ। ਜੇ ਆਪਾਂ ਨੇ ਅੱਜ ਦਾ ਦੌਰ ਸਾਂਭ ਲਿਆ ਨਾ ਵੀਰੇ, ਆਪਣੀ ਜਿਹੜੀ ਨਵੀਂ ਪੀੜ੍ਹੀ ਆ ਬਾਈ, ਉਹ ਹਸਪਤਾਲਾਂ 'ਚ ਨਹੀਂ ਭੱਜੂਗੀ।
ਹਰੇਕ ਬੰਦੇ ਨੂੰ ਚਾਹੀਦਾ ਵੀ ਆਪਣੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਨਹੀਂ ਤਾਂ ਬਾਈ ਇੱਕ ਦੋ ਦਰਖਤ ਜ਼ਰੂਰ ਲਾਵੇ ਯਾਰ। ਰਿਕੁਐਸਟ ਆ ਬਾਈ, ਦਰਖਤ ਜ਼ਰੂਰ ਲਾਓ ਯਾਰ, ਜਿਹਦੇ ਨਾਲ ਆਪਾਂ ਨੂੰ ਸਾਫ਼ ਸੁਥਰੀ ਹਵਾ ਮਿਲੇ ਯਾਰ, ਵਧੀਆ ਵਾਤਾਵਰਨ ਮਿਲੇ। ਆਪਣੇ ਜਿਹੜੇ ਨਿਆਣੇ ਆ, ਆਉਣੇ ਵਾਲੀ ਪੀੜ੍ਹੀ ਆ, ਉਹ ਵੀ ਕਹੇ ਵੀ ਸਾਡੇ ਖਾਤਰ ਕੁਛ ਛੱਡ ਕੇ ਗਏ ਆ। ਇਹ ਬਾਈ ਹੁਣ ਤੁਸੀਂ ਦੇਖਣਾ, ਮੇਰੀ ਤਾਂ ਰਿਕੁਐਸਟ ਇਹ ਆ, ਅੱਜ ਤੋਂ ਹੀ ਸ਼ੁਰੂ ਕਰਿਓ ਬਾਈ, ਆਪਣੇ ਘਰਾਂ ਕਿਤੇ ਵੀ ਜਗ੍ਹਾ ਬਾਈ ਇੱਕ ਅੱਧਾ ਦਰਖਤ ਜ਼ਰੂਰ ਲਾਇਓ, ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਤੁਸੀਂ ਜ਼ਿੰਦਗੀ 'ਚ ਕੁਛ ਨਾ ਕੁਛ ਕਰਕੇ ਗਏ ਆ। ਦੇਖੋ, ਆਪਾਂ ਨੂੰ ਹਰੇਕ ਚੀਜ਼ ਤੇ ਕੁਛ ਨਾ ਕੁਛ ਮਿਲਦਾ। ਦਰਖਤ ਲਾਉਂਗੇ ਤਾਂ ਬਾਈ ਆਪਾਂ ਨੂੰ ਸਾਫ਼ ਸੁਥਰੀ ਹਵਾ, ਆਕਸੀਜਨ ਮਿਲੂਗੀ, ਜੋ ਆਪਣੀ ਜ਼ਿੰਦਗੀ ਤੇ ਬਹੁਤ ਜ਼ਰੂਰੀ ਆ। ਇਹ ਬਾਈ ਤੁਸੀਂ ਦੇਖਣਾ। ਤੇ ਹਾਂ ਬਾਈ, ਜਿਹੜਾ ਹੁਣ ਮੈਂ ਸਵਾਲ ਸ਼ੁਰੂ ਕਰ ਰਿਹਾ, ਤੁਹਾਨੂੰ ਸਵਾਲ ਕਿਹਾ ਮੈਂ ਵੀ ਉਹ ਕਿਹੜੀ ਚੀਜ਼ ਆ, ਵੀ ਉਹ ਕਿਹੜੀ ਚੀਜ਼ ਆ, ਇੱਕ ਜਗ੍ਹਾ ਤੇ ਦੂਜੀ ਜਗ੍ਹਾ ਤਾਂ ਜਾਂਦੀ ਆ, ਆਪ ਇੱਕ ਜਗ੍ਹਾ ਤੇ ਦੂਜੀ ਜਗ੍ਹਾ ਤਾਂ ਜਾਂਦੀ ਆ, ਪਰ ਆਪ ਆਪਣੀ ਥਾਂ ਤੇ ਹਿਲਦੀ ਨਹੀਂ ਬਾਈ। ਇਹ ਤੁਸੀਂ ਸੋਚਣਾ ਕਿਆ ਹੋ ਸਕਦਾ। ਬਾਈ ਨਿਆਣਿਆਂ ਨੂੰ ਪੁੱਛਿਓ, ਘਰਾਂ ਦਿਮਾਗ ਲਾ ਕੇ ਦੇਖਿਓ ਵੀ ਕਿਆ ਹੋ ਸਕਦਾ। ਹਾਂ, ਇੰਨਾ ਮੈਂ ਤੁਹਾਨੂੰ ਜ਼ਰੂਰ ਕਹਿ ਦਿੰਦਾ ਵੀ ਰੋਜ਼ਾਨਾ, ਹਿੰਟ ਤੁਹਾਨੂੰ ਮਾੜਾ ਜਿਹਾ ਦੇ ਦਿੰਦਾ ਵੀ ਰੋਜ਼ਾਨਾ ਸਭ ਨੂੰ ਪਤਾ ਲੱਗ। ਇਹ ਚੀਜ਼ ਬਾਈ ਹੁਣ ਤੁਸੀਂ ਦੇਖਣੀ ਕਿਆ ਹੋ ਸਕਦੀ ਹੈ। ਮੋਬਾਈਲ ਪਰ ਨਹੀਂ ਵੀਰੇ ਦੇਖਣਾ, ਇਹ ਮੇਰੀ ਹੱਥ ਬੰਨ੍ਹ ਕੇ ਰਿਕੁਐਸਟ ਆ, ਮੋਬਾਈਲ ਪਰ ਸਿਰਫ ਤੁਸੀਂ ਮੇਰਾ ਸਵਾਲ ਸੁਣਨਾ ਹੈ। ਤੁਸੀਂ ਮੇਰਾ ਸਵਾਲ ਸੁਣਨਾ ਹੈ ਤੇ ਉਹਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਇਹ ਕਰਨਾ। ਪਰ ਉਹਦੇ ਬਾਅਦ ਦੇ ਵਿੱਚ ਮੋਬਾਈਲ ਸਾਈਡ ਪਰ ਰੱਖ ਦੇਣਾ, ਫੇਰ ਤੁਸੀਂ ਆਪਣਾ ਦਿਮਾਗ ਚਲਾਉਣਾ ਬਾਈ। ਮੈਂ ਸਿਰਫ ਤੁਹਾਨੂੰ ਸਵਾਲ ਤਾਂ ਕਰਦਾ ਵੀ ਜਿਹੜਾ ਤੁਹਾਡਾ ਦਿਮਾਗ ਦਾ ਟੱਚ ਆ ਬਾਈ, ਬਹੁਤ ਦੂਰ ਤੱਕ ਜਾਂਦਾ। ਅੱਜ ਤੁਸੀਂ ਛੋਟੇ ਛੋਟੇ ਸਵਾਲਾਂ ਦੇ ਜਵਾਬ ਦਿੰਦਾ ਆ ਨਾ, ਤੁਸੀਂ ਬਾਈ ਜ਼ਿੰਦਗੀ ਦਾ ਭਾਵੇਂ ਤੁਹਾਡੇ ਮੂਹਰੇ ਬੜਾ ਤੇ ਬੜਾ ਸਵਾਲ ਆ ਜਾਵੇ, ਤੁਸੀਂ 1 ਮਿੰਟ ਤੇ ਪਹਿਲਾਂ ਜਵਾਬ ਦੇ ਦੋਗੇ। ਮੈਂ ਤੁਹਾਨੂੰ ਤਾਂ ਕਰਕੇ ਸਵਾਲ ਕਰਦਾ ਵੀਰੇ, ਤਾਂ ਕਰਕੇ ਤੁਹਾਨੂੰ ਮੈਂ ਸਵਾਲ ਕਰਦਾ, ਹੋਰ ਕੁਛ ਨਹੀਂ। ਆਪਾਂ ਨੇ ਯਾਰ ਜੇ ਕਿਤੇ ਚਾਰ ਬੰਦਿਆਂ 'ਚ ਬੈਠੇ ਆ, ਹਰੇਕ ਜਗ੍ਹਾ ਸਵਾਲ ਹੀ ਆ ਯਾਰ। ਰਾਜਨੀਤੀ ਦਾ ਸਵਾਲ ਲਾ ਲਾ, ਹੁਣ ਕਿਸਾਨ ਅੰਦੋਲਨ ਚੱਲ ਰਿਹਾ, ਉੱਧਰ ਸਵਾਲ ਲਾ ਲਾ, ਹਰੇਕ ਜਗ੍ਹਾ ਕਿਤੇ ਨਾ ਕਿਤੇ ਸਵਾਲ ਆ ਬਾਈ। ਆਪਾਂ ਨੇ ਉਹ ਚੀਜ਼ਾਂ 'ਚ ਫਸੇ ਰਹਿੰਦੇ ਹਾਂ। ਮੈਂ ਚਾਹੁੰਦਾ ਬਾਈ ਵੀ ਤੁਸੀਂ ਆਪ ਦਿਮਾਗ ਲਾਇਓ, ਆਪ ਸੋਚਿਓ, ਆਪਣੇ ਬੱਚਿਆਂ ਨੂੰ ਵੀ ਦੱਸਿਓ ਵੀ ਇਹ ਚੀਜ਼ ਦਾ ਆਹ ਰਹਿੰਦਾ, ਇਹਦਾ ਆਹ ਰਹਿੰਦਾ, ਬੱਚਿਆਂ ਦਾ ਵੀ ਬਾਈ ਇੰਟਰਸਟ ਬਣਦਾ। ਤੇ ਹਾਂ ਬਾਈ, ਜਾਂਦਾ ਜਾਂਦਾ ਇਹੀ ਗੱਲ ਕਹੂੰਗਾ, ਜੇ ਮੇਰੇ ਮੂੰਹ ਦੇ ਵਿੱਚ ਕੋਈ ਇਹੋ ਜਿਹਾ ਸ਼ਬਦ ਨਿਕਲ ਗਿਆ ਜਾਂ ਇਹੋ ਜਿਹਾ ਕੋਈ ਅਲਫਾਜ਼ ਨਿਕਲ ਗਿਆ ਜਿਹਦੇ ਨਾਲ ਲੱਗਦਾ ਬਾਈ ਵੀ ਤੁਹਾਡੇ ਦਿਲ ਨੂੰ ਠੇਸ ਲੱਗੀ ਆ, ਤਾਂ ਬਾਈ ਮੈਂ ਮਾਫੀਦਾਰ ਹਾਂ, ਮਾਫੀ ਮੰਗਦਾ ਤੁਹਾਤੇ, ਗੁਨਾਹਗਾਰ ਹਾਂ ਮੈਂ। ਇੰਨੀ ਸਮਝ ਹੈ ਨਹੀਂ ਬਾਈ ਵੀ ਆਪਾਂ ਨੇ ਕਿਸੇ ਨੂੰ ਸਮਝਾ ਸਕੀਏ, ਤੁਸੀਂ ਮਾਫ ਕਰਨੇ ਨੇ। ਜੇ ਤੁਹਾਨੂੰ ਲੱਗਦਾ ਵੀਰੇ ਕੋਈ ਇਹੋ ਜਿਹੀ ਮੇਰੇ ਮੂੰਹ ਚੋਂ ਗਲਤ ਸ਼ਬਦ ਨਿਕਲ ਜਾਂਦਾ, ਕੋਈ ਅਲਫਾਜ਼ ਨਿਕਲ ਜਾਂਦਾ ਜਿਹੜੇ ਤੁਹਾਨੂੰ ਦਿਲ ਨੂੰ ਠੇਸ ਪਹੁੰਚਦੀ ਆ, ਤਾਂ ਬਾਈ ਮੈਨੂੰ ਮਾਫ ਕਰਿਓ, ਇੰਨੀ ਸਮਝ ਹੈ। ਤੇ ਹਾਂ ਬਾਈ, ਜਾਂਦਾ ਜਾਂਦਾ ਬਾਈ ਮੈਂ ਇਹੀ ਗੱਲ ਕਹੂੰਗਾ, ਠੀਕ ਆ, ਸਵਾਲਾਂ ਦੇ ਜਵਾਬ ਦਿਓ ਬਾਈ।
ਜੇ ਤੁਹਾਨੂੰ ਸਵਾਲ ਦਾ ਜਵਾਬ ਨਹੀਂ ਵੀ ਮਿਲਦਾ ਬਾਈ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਬਾਈ, ਮੇਰੇ ਦਿਲ ਨੂੰ ਐਂ ਹੁੰਦਾ ਵੀ ਹਾਂ ਯਾਰ, ਇਹ ਬਾਈ ਨੇ ਵੀਡੀਓ ਸੁਣੀ ਆ, ਦੇਖੀ ਆ, ਤੇ ਬਾਈ ਇਹਨੇ ਬਾਈ ਨੇ ਹਿੰਮਤ ਤਾਂ ਕਰੀ ਆ, ਬਾਈ ਨੇ ਆਪਣਾ ਦਿਮਾਗ ਦਾ ਟੱਚ ਤਾਂ ਚਲਾਇਆ। ਯਾਰ ਤੁਸੀਂ ਬਾਈ ਵੀਡੀਓ ਦੇਖ ਲੈਂਦੇ ਆ, ਕੋਈ ਕਮੈਂਟ ਨਹੀਂ ਕਰਦੇ, ਜਾਂ ਵੀਡੀਓ ਮਾੜੀ ਜਿਹੀ ਦੇਖੀ ਆ, ਚੱਲ ਗਾਹਾਂ। ਬਾਈ ਐਂ ਨਾ ਕਰਿਆ ਕਰੋ। ਬਾਈ ਬਹੁਤ ਮਿਹਨਤ ਨਾਲ ਵੀਡੀਓ ਬਣਾਉਂਦਾ ਵੀਰ, ਬਹੁਤ ਮਿਹਨਤ ਨਾਲ ਸਵਾਲ ਲੈ ਕੇ ਆਉਂਦਾ ਬਾਈ, ਇਹ ਤੁਸੀਂ ਜਵਾਬ ਦੇਣੇ। ਤੇ ਕੱਲ੍ਹ ਨੂੰ ਵੀਰ ਜਾਂਦਾ ਜਾਂਦਾ, ਹਾਂ, ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ ਤੇ ਨਵੇਂ ਸਵਾਲ ਨਾਲ ਹਾਜ਼ਰ ਹੋਊਂਗਾ। ਤੇ ਇਹ ਸਵਾਲ ਦਾ ਜਵਾਬ ਮੈਂ ਕੱਲ੍ਹ ਵਾਲੀ ਵੀਡੀਓ 'ਚ ਦਊਂਗਾ। ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਹੁੰਦਾ ਵੀ ਇੱਕ ਦਿਨ ਤੁਹਾਨੂੰ ਮਿਲੇ ਜ਼ਰੂਰ, ਇੱਕ ਦਿਨ ਤਾਂ ਚਾਹੀਦਾ ਹੀ ਆ। ਜੇ ਮੈਂ ਮੰਨ ਕੇ ਚਲੋ ਸ਼ੁਰੂ ਕਰਤਾ ਸਵਾਲ, ਐਂਡ 'ਚ ਜਵਾਬ ਦੇਤਾ ਬਾਈ, ਉਹਦਾ ਕੋਈ ਫਾਇਦਾ ਨਹੀਂ। ਮੈਂ ਤੁਹਾਨੂੰ ਇੱਕ ਦਿਨ ਬਾਈ ਪੂਰਾ ਦਿੰਦਾ ਵੀ ਤੁਸੀਂ ਆਪਣਾ ਦਿਮਾਗ ਦਾ ਟੱਚ ਚਲਾਓ, ਵੀ ਤੁਹਾਡਾ ਦਿਮਾਗ ਕਿੱਥੇ ਤੇ ਕਿੱਥੇ ਕੰਮ ਕਰਦਾ। ਠੀਕ ਆ, ਜ਼ਿੰਦਗੀ 'ਚ ਹਰੇਕ ਆਪਣੀ ਜ਼ਿੰਦਗੀ ਦੇ ਵਿੱਚ ਸਵਾਲ ਇਹ ਆ, ਆਪਾਂ ਨੇ ਇਹ ਸਵਾਲਾਂ ਦੇ ਜਵਾਬ ਦੇਣ ਲੱਗ ਗਏ, ਆਪਣੀ ਜਿਹੜੀ ਜ਼ਿੰਦਗੀ ਦਾ ਸਵਾਲ ਉਹ ਵੀ ਆਪਾਂ ਨੇ ਬਾਈ 1 ਮਿੰਟ ਤੇ ਪਹਿਲਾਂ ਦੇ ਦਿੱਤਾ। ਤੇ ਜਾਂਦਾ ਜਾਂਦਾ ਬਾਈ ਇਹੀ ਗੱਲ ਕਹੂੰਗਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ ਤੇ ਹੋਰ ਨਵੇਂ ਟੌਪਿਕ ਤੇ ਹੋਰ ਨਵੇਂ ਸਵਾਲ ਨਾਲ ਹਾਜ਼ਰ ਹੋਊਂਗਾ। ਜਦ ਤੱਕ ਲਈ ਵੀਰੇ ਧੰਨਵਾਦ।